ਲਓ ਵੀ, ਬੱਕਰਾ ਮੰਡੀ ਪਿੰਡ ਦੀਪ ਸਿੰਘ ਵਾਲਾ ਤੇ ਸਾਰੇ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਪਹੁੰਚੇ ਆ।
ਮੈਕ ਨਹੀਂ ਲਾਉਣਾ।
ਸਾਡੇ ਵੱਲੋਂ ਤੇ ਬੱਕਰੀ ਮੇਲੇ ਦੇ ਮਾਲਕਾਂ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਜੀ ਆਇਆਂ ਆਖਿਆ ਜਾਂਦਾ। ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਲਈ। ਤੇ ਬੱਕਰਾ ਮੰਡੀ ਸੂਰੇ ਵਾਲੇ ਦੇ ਓਨਰ ਵੀ ਇੱਥੇ ਬਾਈ ਪਵਨ ਜੀ ਹਰੀ ਪਹੁੰਚੇ ਆ। ਕੋਈ ਦੋ ਕੁ ਗੱਲਾਂ ਉਹਨਾਂ ਤੋਂ ਵੀ ਸੁਣਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਜਿਹੜੇ ਭਰਾ ਅੱਜ ਪਿੰਡ ਦੀਪ ਸਿੰਘ ਵਾਲਾ ਬੱਕਰਾ ਮੰਡੀ ਤੇ ਪਹੁੰਚੇ ਆ। ਅੱਜ ਪਹਿਲੀ ਬੱਕਰਾ ਮੰਡੀ ਆ ਪਿੰਡ ਦੀਪ ਸਿੰਘ ਵਾਲਾ, ਜੋ ਕਿ ਹਰ ਸੋਮਵਾਰ ਦੇ ਸੋਮਵਾਰ ਲੱਗਿਆ ਕਰੂਗੀ ਤੇ ਵਪਾਰੀ ਵੀਰ ਤੇ ਬੱਕਰੀ ਪਾਲਕ ਵੀਰ ਇੱਥੇ ਪਹੁੰਚਿਆ ਕਰੋ। ਬਾਈਆਂ ਦੇ ਬਹੁਤ ਵਧੀਆ ਪ੍ਰਬੰਧ ਆ ਲੰਗਰ ਦਾ, ਚਾਹ ਦਾ, ਪਾਣੀ ਦਾ, ਬੱਕਰੀਆਂ ਦੇ ਪੀਣ ਨੂੰ ਪਾਣੀ, ਛਾਂ ਦਾ। ਬਹੁਤ ਵਧੀਆ ਮੇਲਾ ਭਰਿਆ ਗਾ ਤੇ ਵੱਧ ਤੋਂ ਵੱਧ ਵਪਾਰੀ ਵੀਰਾਂ ਨੂੰ ਆਪਾਂ ਇਹੀ ਅਪੀਲ ਕਰਦੇ ਆਂਗੇ ਤੇ ਬਾਈਆਂ ਦਾ ਸਹਿਯੋਗ ਦਿਓ ਤੇ ਮੰਡੀ ਨੂੰ ਆਪਾਂ ਸਿਖਰਾਂ ਤੇ ਲੈ ਕੇ ਜਾਵਾਂਗੇ। ਬਹੁਤ ਵਧੀਆ ਸਾਨੂੰ ਅੱਜ ਇੱਥੇ ਲੱਗਿਆ ਜਦੋਂ ਅਸੀਂ ਮੰਡੀ ਤੇ ਪਹੁੰਚੇ, ਬਹੁਤ ਵਧੀਆ ਭੀੜ ਆ ਮੰਡੀ ਤੇ। ਤੇ ਵੱਧ ਤੋਂ ਵੱਧ ਵਪਾਰੀ ਵੀਰ ਆਪਣਾ ਮਾਲ ਲੈ ਕੇ ਆਓ। ਵਪਾਰੀ ਵੀਰ ਇੱਥੇ ਆਉਂਦੇ ਆ, ਤੁਹਾਡਾ ਮਾਲ ਖਿੱਚਣਗੇ। ਜਿੰਨਾ ਤੁਸੀਂ ਮਾਲ ਲੈ ਕੇ ਆਉਂਗੇ, ਮਾਲ ਤੁਹਾਡਾ ਸਾਰਾ ਵਿਕੂਗਾ, ਜਾਇਜ਼ ਰੇਟ ਦੇ ਵਿੱਚ ਵਿਕੂਗਾ, ਕੋਈ ਕਿਸੇ ਨਾਲ ਧੋਖਾਧੜੀ ਨਹੀਂ ਹੋਊਗੀ। ਜੇ ਕੋਈ ਵੀ ਤੁਹਾਨੂੰ ਧੋਖਾਧੜੀ ਲੱਗਦੀ ਹੈ, ਇੱਥੇ ਆਪਣੇ ਕੋਲ ਮੰਡੀ ਓਨਰ ਖੜੇ ਆ, ਬਾਈ ਕਮੇਟੀ ਵਾਲੇ ਖੜੇ ਹੈਗੇ, ਇਹਨਾਂ ਨਾਲ ਤੁਸੀਂ ਆਪਦੀ ਗੱਲਬਾਤ ਕਰ ਸਕਦੇ ਆ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਬਾਈ ਪਵਨ ਵਾਂਦਰ ਜੀ ਪਿੰਡ ਸੂਰੇ ਵਾਲਾ ਤੋਂ। ਤੇ ਆਪਾਂ ਬਾਈ ਜੀ ਮੰਡੀ ਬਾਰੇ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਮੰਡੀ ਅੱਜ ਪਹਿਲੀ ਵਾਰੀ ਹੋ ਰਹੀ ਹੈ ਜੀ।
ਠੀਕ।
ਜਿੰਨੇ ਵੀ ਭਰਾ ਨੇ ਸਾਰੇ ਜ਼ਰੂਰ ਆਉਣ ਤੇ ਹਰ ਸੋਮਵਾਰ ਦੇ ਸੋਮਵਾਰ ਮੰਡੀ ਜ਼ਰੂਰ ਹੋਇਆ ਕਰੂਗੀ।
ਤੇ ਇਹ ਆਪਾਂ ਗ੍ਰਿਡ ਦੇ ਵਿੱਚ ਲਾ ਰਹੇ ਹਾਂ ਜੀ ਮੰਡੀ?
ਹਾਂਜੀ, ਗ੍ਰਿਡ ਦੇ ਵਿੱਚ।
ਠੀਕ ਹੈ ਜੀ। ਲਓ ਜੀ, ਇਹ ਮੰਡੀ ਓਨਰ ਆ ਬਾਈ ਜੀ। ਤੇ
ਤੇ ਬਾਕੀ ਜੀ ਪਿੰਡ ਸੂਰੇ ਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਆਪਣੇ ਬੱਕਰਾ ਮੰਡੀ ਲੱਗਦੀ ਆ ਹਰ ਐਤਵਾਰ ਦੇ ਐਤਵਾਰ, ਤਕਰੀਬਨ ਢਾਈ ਸਾਲ ਦੇ ਨੇੜੇ ਹੋ ਗਿਆ ਆਪਣੀ ਮੰਡੀ ਨੂੰ। ਤੇ ਵੱਧ ਤੋਂ ਵੱਧ ਵਪਾਰੀ ਵੀਰ ਉੱਥੇ ਵੀ ਪਹੁੰਚਿਆ ਕਰੋ, ਬਹੁਤ ਵਧੀਆ ਮੰਡੀ ਭਰਦੀ ਆ, ਬਾਹਰਲੀ ਸਟੇਟ ਦੇ ਵਪਾਰੀ ਵੀ ਆਪਣੇ ਕੋਲੇ ਪਹੁੰਚਦੇ ਆ ਉੱਥੇ। ਤੇ ਛਾਂ ਦੀ ਗੱਲ ਕਰੀਏ, ਟਾਹਲੀ ਬੋਹੜ ਦੀ ਤੇ ਤੰਬੂਆਂ ਦੀ ਬਹੁਤ ਵਧੀਆ ਆਪਣੇ ਕੋਲੇ ਛਾਂ ਹੈਗੀ ਆ। ਲੰਗਰ ਪ੍ਰਸ਼ਾਦੇ ਦਾ, ਚਾਹ ਪਾਣੀ ਦਾ, ਆਰਓ ਵਾਲੇ ਪਾਣੀ ਦਾ, ਬੱਕਰੀਆਂ ਦੇ ਪੀਣ ਨੂੰ ਪਾਣੀ ਦਾ ਬਹੁਤ ਵਧੀਆ ਜਾਣੀ ਕਿ ਪੁਖਤਾ ਪ੍ਰਬੰਧ ਆ, ਕਿਸੇ ਗੱਲੋਂ ਕੋਈ ਕਮੀ ਨਹੀਂ। ਜੇ ਤੁਸੀਂ ਫਿਰ ਵੀ ਮੰਡੀ ਦੇ ਵਿੱਚ ਜਾਂਦੇ ਆ, ਕੋਈ ਤੁਹਾਨੂੰ ਕਮੀ ਲੱਗਦੀ ਆ, ਸਾਨੂੰ ਉੱਥੇ ਦੱਸ ਕੇ ਆਓ ਐਂਟਰੀ ਕਾਊਂਟਰ ਤੇ ਵੀ ਆਹ ਤੁਹਾਡੀ ਮੰਡੀ ਦੇ ਵਿੱਚ ਸਾਨੂੰ ਕਮੀ ਲੱਗੀ ਆ। ਆਉਂਦੀ ਵਾਰ ਮੰਡੀ ਦੇ ਵਿੱਚ ਤੁਹਾਨੂੰ ਉਹ ਕ- ਕਮੀ ਅਸੀਂ ਪੂਰੀ ਕਰਕੇ ਦੇਵਾਂਗੇ। ਤੇ ਜੇ ਹੁਣ ਸਾਨੂੰ ਤਾਂ ਮੰਡੀ ਦੇ ਵਿੱਚ ਹੀ ਪਤਾ ਨਹੀਂ ਲੱਗਦਾ, ਅਸੀਂ ਤਾਂ ਆਪ ਦਾ ਤੁਰੇ ਫਿਰੇ, ਤੇ ਜਿਹੜਾ ਵਪਾਰੀ ਵੀਰ ਆਉਂਦਾ ਜਾਂ ਕੋਈ ਬੱਕਰੀ ਪਾਲਕ ਵੀਰ ਆਉਂਦਾ ਜਾਂ ਕੋਈ ਵੈਸੇ ਵੇਖਣ ਆਉਂਦਾ ਮੰਡੀ ਨੂੰ, ਉਹਨਾਂ ਨੂੰ ਹੀ ਪਤਾ ਲੱਗੂਗਾ ਮੰਡੀ ਦੇ ਵਿੱਚ ਕੀ ਕਮੀ ਆ।
ਵਾਹ ਜੀ ਵਾਹ,
ਹੁਣ ਅਸੀਂ ਤਾਂ ਆਪਦੀ ਐਂਟਰੀ ਕਾਊਂਟਰ ਤੇ ਬੈਠੇ ਆ, ਆਪਾਂ ਉੱਥੇ ਲਿਖਾਈ ਲੈਣੀ ਹੈ ਜਾਂ ਆਪਾਂ ਨਿਗਾਹ ਰੱਖਣੀ ਹੈ, ਕੋਈ ਨਾਗ ਆ ਕੇ ਆਸੇ-ਪਾਸੇ ਤਾਂ ਨਹੀਂ ਹੁੰਦਾ, ਸਾਨੂੰ ਨਹੀਂ ਪਤਾ ਲੱਗਦਾ।
ਕੀ ਕਮੀ ਆ।
ਜੇ ਤੁਸੀਂ ਸਾਨੂੰ ਕਮੀਆਂ ਦੱਸ ਕੇ ਆਉਂਗੇ ਤਾਂ ਉਹ ਕਮੀਆਂ ਤੁਹਾਡੀਆਂ ਅਗਲੀ ਵਾਰ ਨੂੰ ਅਸੀਂ ਸੁਧਾਰ ਕਰਾਂਗੇ ਉਹਨਾਂ ਦੇ ਵਿੱਚ। ਜੇ ਅਸੀਂ ਫਿਰ ਵੀ ਨਹੀਂ ਕਰਦੇ, ਫਿਰ ਫਿਰ ਤੁਹਾਨੂੰ ਐਂ ਲੱਗੂਗਾ ਵੀ ਇਹ ਇੱਕ ਵੀਡੀਓ ਦੇ ਰਾਹੀਂ ਵੈਸੇ ਹੀ ਫੋਕੀਆਂ ਫੜਾਂ ਮਾਰਨ ਵਾਲੇ ਆ। ਮੈਂ ਹਜੇ ਵੀ ਫਿਰ ਵੀ ਕਹਿੰਦਾ ਵੀ ਇਸ ਵੀਡੀਓ ਵੇਖ ਕੇ ਯਕੀਨ ਨਾ ਕਰਿਓ, ਵੀਡੀਓ ਵੇਖ ਕੇ ਸਾਡੀ ਮੰਡੀ ਤੇ ਨਾ ਆਇਓ, ਇੱਕ ਵਾਰੀ ਮੇਲੇ ਦੇ ਵਿੱਚ ਗੇੜਾ ਮਾਰ ਕੇ ਵੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀਡੀਓ ਤੇ ਵੀਡੀਓ ਦਾ ਤੇ ਆਉਣ ਦਾ ਕੀ ਸੱਚ ਆ।
ਸਹੀ ਹੈ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਬੱਕਰੀ ਪਾਲਕ ਵੀਰਾਂ ਦਾ।